ਬਾਲੀਵੁੱਡ ਅਦਾਕਾਰਾ ਆਲੀਆ ਭੱਟ ਦੀ ਹੁਣ ਐਕਸ ਪੀਏ ਜੋ ਸੀ, ਉਸਨੇ ਇੱਕ ਬੇਹੱਦ ਵੱਡੇ ਪੱਧਰ ਦੀ ਧੋਖਾਧੜੀ ਕੀਤੀ ਹੈ, ਜਿਸ ਤੋਂ ਬਾਅਦ ਹੁਣ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਦਾ ਹੋਇਆ ਦਿਖਾਈ ਦੇ ਰਿਹਾ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਦਰਅਸਲ ਬਾਲੀਵੁੱਡ ਅਦਾਕਾਰਾ ਜੋ ਸੀ ਆਲੀਆ ਭੱਟ, ਉਸਦੀ ਐਕਸ ਪੀਏ, ਜਿਸ ਨੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਆਲੀਆ ਭੱਟ ਦੇ ਨਾਲ ਐਜ਼ ਅ ਪੀਏ ਕੰਮ ਕੀਤਾ, ਜਿਸ ਤੋਂ ਬਾਅਦ ਆਲੀਆ ਭੱਟ ਦੇ ਹੁਣ ਪਰਸਨਲ ਅਕਾਊਂਟ ਦੇ ਵਿੱਚੋਂ ਸਤੱਤਰ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਹਾਲਾਂਕਿ ਹੁਣ ਇਹ ਜਿਹੜੀ ਠੱਗੀ ਹੋਈ ਹੈ, ਉਸ ਦਾ ਵੱਡਾ ਖੁਲਾਸਾ ਹੋਇਆ ਤੇ ਜੂਹੂ ਪੁਲਿਸ ਨੇ ਜਿਹੜੀ ਉਸ ਦੀ ਐਕਸ ਪੀਏ ਸੀਗੀ ਵੇਦਿਕਾ ਸ਼ੈਟੀ, ਉਸ ਦੀ ਗ੍ਰਿਫਤਾਰੀ ਕਰ ਲਈ ਹੈ। ਤਾਂ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਆਲੀਆ ਭੱਟ ਦੀ ਮਾਂ ਤੇ ਮਸ਼ਹੂਰ ਇੱਕ ਹੋਰ ਅਦਾਕਾਰਾ ਦੇ ਸ਼ਿਕਾਇਤ ਉੱਤੇ ਵੈਦਿਕਾ ਸ਼ੈਟੀ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇਸ ਨੂੰ ਲੈ ਕੇ ਕਾਫੀ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ। ਦੱਸੀਏ ਕਿ ਆਲੀਆ ਭੱਟ ਦੇ ਪਰਸਨਲ ਅਕਾਊਂਟ ਦੇ ਵਿੱਚੋਂ ਸਤੱਤਰ ਲੱਖ ਰੁਪਏ ਦੀ ਹੇਰਾਫੇਰੀ ਕੀਤੀ ਹੈ, ਯਾਨੀ ਕਿ ਹੁਣ ਜਿਹੜੇ ਅਕਾਊਂਟਸ ਸੀਗੇ ਉਹ ਪੀਏ ਸਾਂਭਦੀ ਸੀ, ਪਰ ਉਸ ਤੋਂ ਬਾਅਦ ਉਸਨੇ ਅਜਿਹੀ ਧੋਖਾਧੜੀ ਕੀਤੀ ਹੈ ਕਿ ਆਪਣੇ ਹੀ ਬੈਂਕ ਅਕਾਊਂਟਸ ਦੇ ਵਿੱਚ ਪੈਸੇ ਟ੍ਰਾਂਸਫਰ ਕਰਦੀ ਰਹੀ। ਸਤੱਤਰ ਲੱਖ ਰੁਪਏ ਦੀ ਆਲੀਆ ਭੱਟ ਦੇ ਪਰਸਨਲ ਅਕਾਊਂਟ ਦੇ ਵਿੱਚੋਂ ਹੇਰਾਫੇਰੀ ਹੋਈ ਹੈ, ਵੱਡਾ ਖੁਲਾਸਾ ਹੋਇਆ। ਪੁਲਿਸ ਦੇ ਵੱਲੋਂ ਹੁਣ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਔਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਤਾਂ ਦਸ ਜੁਲਾਈ ਤੱਕ ਦਾ ਜਿਹੜਾ ਰਿਮਾਂਡ ਹਾਸਲ ਹੋਇਆ, ਉਸ ਤੋਂ ਬਾਅਦ ਹੁਣ ਗ੍ਰਿਫਤਾਰੀ ਕੀਤੀ ਗਈ ਹੈ ਵੇਦਿਕਾ ਸ਼ੈਟੀ, ਯਾਨੀ ਕਿ ਹੁਣ ਦਸ ਜੁਲਾਈ ਤੱਕ ਹਿਰਾਸਤ ਦੇ ਵਿੱਚ ਰਹੇਗੀ, ਜਿਸ ਤੋਂ ਬਾਅਦ ਹੁਣ ਪੂਰੇ ਮਾਮਲੇ ਦੀ ਜਾਂਚ ਹੋ ਰਹੀ ਹੈ। ਤਾਂ ਹੁਣ ਬਾਲੀਵੁੱਡ ਅਦਾਕਾਰਾਂ ਦੇ ਨਾਲ ਦੇਖੋ ਕਿੱਡੇ ਵੱਡੇ ਪੱਧਰ ਦੀ ਧੋਖਾਧੜੀ ਹੋਈ ਹੈ, ਜਿਸ ਨੂੰ ਲੈ ਕੇ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਦਾ ਹੋਇਆ ਦਿਖਾਈ ਦੇ ਰਿਹਾ। ਤਾਂ ਪੁਲਿਸ ਨੇ ਐਕਸ਼ਨ ਲੈ ਲਿਆ ਔਰ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋ ਗਿਆ ਹੈ ਵੈਦਿਕਾ ਸ਼ੈਟੀ ਦੇ ਉੱਤੇ। ਤਸਵੀਰਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਆ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਵੱਡੇ ਜਿਹੜੇ ਬਾਲੀਵੁੱਡ ਸਟਾਰਸ ਨੇ, ਉਹਨਾਂ ਨੂੰ ਵੀ ਕਿਵੇਂ ਲੋਕ ਚੂਨਾ ਲਗਾ ਕੇ ਫਰਾਰ ਹੋ ਜਾਂਦੇ ਨੇ। ਤਾਂ ਉਹਨਾਂ ਦੇ ਪੀਏਸ ਜਿਹੜੇ ਨੇ, ਉਹਨਾਂ ਦੇ ਆਪਣੇ ਹੁੰਦੇ ਨੇ, ਉਹਨਾਂ ਤੇ ਯਕੀਨ ਕੀਤਾ ਜਾਂਦਾ, ਉਹਨਾਂ ਨੂੰ ਸਾਰੇ ਅਕਾਊਂਟ, ਸਾਰੀਆਂ ਚੀਜ਼ਾਂ ਉਹਨਾਂ ਨੂੰ ਸੌਂਪੀਆਂ ਜਾਂਦੀਆਂ ਨੇ, ਉਹੀ ਸਾਰੀ ਦੇਖ ਰੇਖ ਕਰਦੇ ਨੇ। ਪਰ ਦੇਖ ਲਓ ਹੁਣ ਆਲੀਆ ਭੱਟ ਦੇ ਕਿਸੇ ਆਪਣੇ ਨੇ ਹੀ, ਚਾਹੇ ਨਜ਼ਦੀਕੀ ਨੇ ਹੀ, ਉਸ ਦੇ ਨਾਲ ਕਿਵੇਂ ਵੱਡੇ ਪੱਧਰ ਦੀ ਠੱਗੀ ਮਾਰੀ ਹੈ। ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਵੈਦਿਕਾ ਸ਼ੈਟੀ ਆਲੀਆ ਭੱਟ ਦੀ ਪੀਏ ਰਹੀ ਹੈ, ਐਕਸ ਹੁਣ ਪੀਏ ਹੈ, ਹੁਣ ਨਹੀਂ ਕੰਮ ਕਰਦੀ ਹੈ, ਪਰ ਜਿਸ ਤੋਂ ਬਾਅਦ ਹੁਣ ਸ਼ਿਕਾਇਤ ਦਰਜ ਕਰਵਾਈ ਗਈ ਤਾਂ ਜੂਹੂ ਪੁਲਿਸ ਨੇ ਉਸ ਦੀ ਗ੍ਰਿਫਤਾਰੀ ਕਰ ਲਈ ਹੈ, ਜਿਸ ਨੂੰ ਲੈ ਕੇ ਹੁਣ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਇਸ ਵਿੱਚ ਵੱਡੇ ਖੁਲਾਸੇ ਹੋਣਗੇ, ਕੀ ਕੁਝ ਨਿਕਲ ਕੇ ਆਉਂਦਾ ਦੇਖਣਾ ਬਣਦਾ ਹੈ। ਕਿਸ ਤਰੀਕੇ ਦੇ ਨਾਲ ਇਹ ਠੱਗੀ ਹੋਈ ਹੈ, ਕਿਵੇਂ ਤਾਰਾਂ ਜੁੜੀਆਂ ਨੇ, ਕਿੱਥੇ ਕਿੱਥੇ ਪੈਸੇ ਟ੍ਰਾਂਸਫਰ ਜਾਂ ਕੋਈ ਕੁਝ ਜਿਹੜੀਆਂ ਉੱਥੇ ਚੀਜ਼ਾਂ ਹੋਈਆਂ ਨੇ, ਉਹਨਾਂ ਨੂੰ ਲੈ ਕੇ ਜਾਂਚ ਕੀਤੀ ਜਾਵੇਗੀ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇਸ ਖਬਰ ਨੂੰ ਸ਼ੇਅਰ ਕਰਨਾ ਬਣਦਾ ਹੈ। ਤੇ ਇਸ ਤਰੀਕੇ ਦੇ ਨਾਲ ਹੁਣ ਵੱਡੇ ਸਟਾਰਸ ਦੇ ਪੈਸਿਆਂ ਨਾਲ ਵੀ ਹੇਰਾਫੇਰੀ ਹੋ ਰਹੀ ਹੈ, ਤਾਂ ਕਿਸ ਤਰੀਕੇ ਨਾਲ ਦੇਖੋ ਇੱਥੇ ਸਾਵਧਾਨੀ ਵਰਤਣ ਦੀ ਲੋੜ ਹੈ, ਯਾਨੀ ਕਿ ਹੁਣ ਤੁਸੀਂ ਕਿਸੇ ਤੇ ਯਕੀਨ ਨਹੀਂ ਕਰ ਸਕਦੇ ਹੋ, ਕਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਠੱਗੀ ਵੱਜ ਸਕਦੀ ਹੈ। ਇਸ ਖਬਰ ਨੂੰ ਵਧੇਰੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਖਬਰ ਲੋਕਾਂ ਤੱਕ ਜ਼ਰੂਰ ਪਹੁੰਚੇ।